ਨਮਸਕਾਰ, ਬਿਲ ਟੀਵੀ ਦੇ ਖਾਸ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਮੌਸਮ ਦੀ ਗੱਲ ਕਰਾਂਗੇ। ਮੌਸਮ ਦੇ ਵਿੱਚ ਤਬਦੀਲੀ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ ਔਰ ਤੁਹਾਨੂੰ ਯਾਦ ਹੋਏਗਾ ਕਿ ਅਸੀਂ ਉੱਤਰਾਖੰਡ ਦਾ ਜ਼ਿਕਰ ਕੀਤਾ ਸੀ ਕਿ ਉੱਤਰਾਖੰਡ ਦੇ ਵਿੱਚ ਇੱਕ ਬਰਫ਼ ਦਾ ਪਹਾੜ ਗਿਰ ਗਿਆ ਸੀ ਔਰ ਸੱਠ ਘੰਟੇ ਲਗਾਤਾਰ ਉਹ ਆਪਰੇਸ਼ਨ ਚੱਲਿਆ ਔਰ ਉਸ ਆਪਰੇਸ਼ਨ ਦੇ ਵਿੱਚ ਸੱਠ ਘੰਟੇ ਬਾਅਦ ਜਿਹੜੀ ਹੈ ਲੰਬੀ ਮੁਸ਼ੱਕਤ ਤੋਂ ਬਾਅਦ ਉਹਦੇ ਤੇ ਕਾਬੂ ਪਾਇਆ ਗਿਆ। ਮਤਲਬ ਕਿ ਹੁਣ ਅੱਠ ਲੋਕਾਂ ਦੀਆਂ ਲਾਸ਼ਾਂ ਉਹਦੇ ਥੱਲੋਂ ਬਰਾਮਦ ਹੋ ਗਈਆਂ ਨੇ ਔਰ ਬਾਕੀ ਸਾਰੇ ਲੋਕ ਉੱਥੋਂ ਬਚਾਏ ਜਾ ਸਕੇ ਨੇ ਔਰ ਆਪਰੇਸ਼ਨ ਹੁਣ ਜਿਹੜਾ ਉੱਤਰਾਖੰਡ ਵਾਲਾ ਉਹ ਖਤਮ ਹੋ ਗਿਆ। ਉਸ ਤੋਂ ਇਲਾਵਾ ਜੇਕਰ ਪੰਜਾਬ ਦੇ ਕੁਝ ਲੋਕ ਹਿਮਾਚਲ ਘੁੰਮਣ ਦੇ ਲਈ ਜਾਣਾ ਚਾਹੁੰਦੇ ਨੇ ਜਾਂ ਕੋਈ ਕਿਸੇ ਦਾ ਪਲਾਨ ਬਣਿਆ ਹੋਇਆ, ਤੇ ਕੋਸ਼ਿਸ਼ ਕਰੋ ਕਿ ਉਸ ਪਲਾਨ ਨੂੰ ਥੋੜ੍ਹੀ ਦੇਰ ਦੇ ਲਈ ਉਹਨੂੰ ਹੋਲਡ ਤੇ ਰੱਖੋ, ਕਿਉਂਕਿ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ। ਚੰਬਾ, ਕੁੱਲੂ, ਲਾਹੌਲ ਸਪੀਤੀ ਦੇ ਵਿੱਚ ਭਾਰੀ ਬਰਫ਼ਬਾਰੀ ਦਾ ਜਿਹੜਾ ਉਹ ਔਰੇਂਜ ਅਲਰਟ ਜਾਰੀ ਕੀਤਾ ਹੋਇਆ। ਉਸ ਤੋਂ ਇਲਾਵਾ ਕਈ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਦੀ ਸੰਭਾਵਨਾ ਜਿਹੜੀ ਜਾਰੀ ਕੀਤੀ ਗਈ ਹੈ। ਔਰ ਬੀਤੇ ਕੱਲ ਵੀ ਜੇ ਹਿਮਾਚਲ ਦੀ ਗੱਲ ਕਰੀਏ ਤੇ ਛੇ ਸੌ ਦੇ ਕਰੀਬ ਐਸੇ ਸੜਕੀ ਮਾਰਗ ਸੀ ਜਿਹੜੇ ਕਿ ਕਿਸੇ ਨਾ ਕਿਸੇ ਕਾਰਨ ਕਰਕੇ ਬੰਦ ਹੋ ਗਏ ਸੀ। ਸੋ ਜੇਕਰ ਤੁਸੀਂ ਹਿਮਾਚਲ ਜਾਣ ਦਾ ਪ੍ਰੋਗਰਾਮ ਬਣਾ ਰਹੇ ਹੋ ਤੇ ਕੋਸ਼ਿਸ਼ ਕਰੋ ਉਸ ਨੂੰ ਥੋੜ੍ਹਾ ਜਿਹਾ ਪੋਸਟਪੋਨ ਕਰੋ, ਕਿਉਂਕਿ ਮੌਸਮ ਅਜੇ ਠੀਕ ਨਹੀਂ ਹੈ। ਔਰ ਪੰਜਾਬ ਦੇ ਵਿੱਚ ਵੀ ਅੱਜ ਕਈ ਥਾਵਾਂ ਦੇ ਉੱਤੇ ਸਵੇਰ ਤੋਂ ਹੀ ਬਾਰਿਸ਼ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਔਰ ਬੀਤੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਸੀ ਕਿ ਅੰਮ੍ਰਿਤਸਰ ਦੇ ਵਿੱਚ ਸੜਕਾਂ ਦੇ ਉੱਪਰ ਕਿਸ ਤਰੀਕੇ ਦੇ ਨਾਲ ਬਰਫ਼ਬਾਰੀ ਹੋਈ ਆ, ਭਾਰੀ ਬਰਫ਼ਬਾਰੀ। ਸੋ ਉਸੇ ਭਾਰੀ ਬਰਫ਼ਬਾਰੀ ਦੇ ਕਰਕੇ ਹਿਮਾਚਲ ਦੇ ਵਿੱਚ ਵੀ ਮਾਹੌਲ ਉਸ ਤਰੀਕੇ ਦਾ ਬਣਿਆ ਹੋਇਆ ਔਰ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਵੀ ਬਾਰਿਸ਼ ਜਿਹੜੀ ਆ ਸਵੇਰ ਤੋਂ ਹੋ ਰਹੀ ਆ। ਸੋ ਉਸ ਦੇ ਨਾਲ ਮੌਸਮ ਦੇ ਵਿੱਚ ਤਬਦੀਲੀ ਆਈ ਹੈ। ਕੋਸ਼ਿਸ਼ ਕਰੋ ਕਿ ਜ਼ਰੂਰੀ ਕੰਮ ਜੇ ਨਹੀਂ ਹੈ ਤੇ ਫਿਰ ਤੁਸੀਂ ਹਿਮਾਚਲ ਦਾ ਜਿਹੜਾ ਆਪਣਾ ਦੌਰਾ ਹੈ ਉਸ ਨੂੰ ਕੈਂਸਲ ਕਰ ਸਕਦੇ ਹੋ, ਦੋ ਚਾਰ ਦਿਨਾਂ ਲਈ ਇੰਤਜ਼ਾਰ ਕਰਨਾ ਚਾਹੀਦਾ। ਦੂਸਰੇ ਪਾਸੇ ਗੱਲ ਚੈਂਪੀਅਨਸ ਟਰੋਫੀ ਦੀ ਜੇਕਰ ਕਰੀਏ ਤੇ ਬੀਤੇ ਕੱਲ ਮੈਚ ਹੋਇਆ, ਇੱਕ ਬਹੁਤ ਵਧੀਆ ਸ਼ਾਨਦਾਰ ਮੈਚ ਹੋਇਆ ਭਾਰਤ ਔਰ ਨਿਊਜ਼ੀਲੈਂਡ ਦੇ ਵਿਚਕਾਰ ਔਰ ਉਸ ਮੈਚ ਨੂੰ ਭਾਰਤ ਨੇ ਸਕੋਰ ਭਾਰਤ ਜ਼ਿਆਦਾ ਨਹੀਂ ਸੀ ਬਣਾ ਸਕਿਆ। ਦੋ ਸੌ ਪੰਜਾਹ ਸਕੋਰ ਦਾ ਟਾਰਗੇਟ ਦਿੱਤਾ ਸੀ ਨਿਊਜ਼ੀਲੈਂਡ ਨੂੰ ਪਹਿਲਾਂ ਬੱਲੇਬਾਜ਼ੀ ਕਰਦਿਆਂ, ਪਰ ਉਸ ਤੋਂ ਬਾਅਦ ਭਾਰਤ ਦੀ ਗੇਂਦਬਾਜ਼ੀ ਸ਼ਾਨਦਾਰ ਪ੍ਰਦਰਸ਼ਨ ਕੀਤਾ ਔਰ ਦੋ ਸੌ ਪੰਜ ਸਕੋਰ ਦੇ ਕਰੀਬ ਹੀ ਨਿਊਜ਼ੀਲੈਂਡ ਦੀ ਜਿਹੜੀ ਸਾਰੀ ਟੀਮ ਸੀ ਉਸ ਨੂੰ ਆਲ ਆਊਟ ਕਰ ਦਿੱਤਾ। ਸੋ ਸ਼ਾਨਦਾਰ ਗੇਂਦਬਾਜ਼ੀ ਰਹੀ ਭਾਰਤੀ ਗੇਂਦਬਾਜ਼ਾਂ ਦੀ ਔਰ ਪੂਰੇ ਟੂਰਨਾਮੈਂਟ ਦੇ ਵਿੱਚ ਜੇਕਰ ਇਸ ਟਾਈਮ ਕੋਈ ਟੀਮ ਜਿਹੜੀ ਹੈ ਤਕੜੀ ਨਜ਼ਰ ਆ ਰਹੀ ਹੈ, ਚਾਹੇ ਉਹ ਬੈਟਿੰਗ ਆਰਡਰ ਹੋਏ, ਫੀਲਡਿੰਗ ਹੋਏ, ਚਾਹੇ ਬੋਲਿੰਗ ਹੋਏ, ਭਾਰਤ ਸਾਰਿਆਂ ਦੇ ਵਿੱਚ ਉਹ ਟੌਪ ਦੇ ਉੱਪਰ ਹੈ ਔਰ ਆਪਣੇ ਗਰੁੱਪ ਦੇ ਵਿੱਚ ਵੀ ਟੌਪ ਦੇ ਵਿੱਚ ਰਹਿੰਦੇ ਆ। ਭਾਰਤ ਹੁਣ ਪੰਜ ਤਰੀਕ ਚਾਰ ਤਰੀਕ ਨੂੰ ਚਾਰ ਮਾਰਚ ਨੂੰ ਭਾਰਤ ਦਾ ਮੁਕਾਬਲਾ ਆਸਟ੍ਰੇਲੀਆ ਦੇ ਨਾਲ ਹੋਏਗਾ ਔਰ ਉਸ ਮੁਕਾਬਲੇ ਦੇ ਵਿੱਚ ਵੀ ਉਮੀਦ ਹੈ ਕਿ ਭਾਰਤ ਚੰਗਾ ਪ੍ਰਦਰਸ਼ਨ ਕਰੇਗਾ, ਕਿਉਂਕਿ ਅਸੀਂ ਲਾਸਟ ਟਾਈਮ ਤੇ ਦੇਖਿਆ ਸੀ ਜਦੋਂ ਸਾਡੀ ਟੀਮ ਗਈ ਸੀ ਦੁਬਈ ਜਾਣਾ ਸੀ ਟੀਮ ਨੇ ਤੇ ਯਸ਼ਸਵੀ ਜੈਸਵਾਲ ਨੂੰ ਇੱਕ ਮਿੰਟ ਇੱਕ ਟੀਮ ਦੇ ਵਿੱਚ ਚੁਣਿਆ ਹੋਇਆ ਸੀ। ਐਨ ਮੌਕੇ ਤੇ ਯਸ਼ਸਵੀ ਜੈਸਵਾਲ ਨੂੰ ਟੀਮ ਦੇ ਵਿੱਚੋਂ ਬਾਹਰ ਕੀਤਾ ਔਰ ਉਹਦੀ ਜਗ੍ਹਾ ਕਿਹਨੂੰ ਰੱਖਿਆ? ਵਰੁਣ ਚੱਕਰਵਰਤੀ। ਸੋ ਉਹ ਵਰੁਣ ਚੱਕਰਵਰਤੀ ਨੂੰ ਟੀਮ ਦੇ ਵਿੱਚ ਟੀਮ ਨਾਲ ਲੈ ਕੇ ਗਈ ਸੀ ਯਸ਼ਸਵੀ ਜੈਸਵਾਲ ਨੂੰ ਬਾਹਰ ਕੱਢ ਕੇ, ਔਰ ਉਹ ਜਿਹੜਾ ਕਾਰਡ ਸੀ ਉਹ ਕਾਰਡ ਟੀਮ ਦਾ ਚੱਲ ਗਿਆ ਔਰ ਵਰੁਣ ਚੱਕਰਵਰਤੀ ਦੇ ਵੱਲੋਂ ਕੱਲ ਪੰਜਾ ਖੋਲ ਦਿੱਤਾ ਗਿਆ। ਮਤਲਬ ਪੰਜ ਵਿਕਟਾਂ ਬਤਾਲੀ ਸਕੋਰ ਦੇ ਕੇ ਮਹਿਜ ਲੱਕ ਤੋੜ ਦਿੱਤਾ ਨਿਊਜ਼ੀਲੈਂਡ ਟੀਮ ਦਾ ਔਰ ਸ਼ਾਨਦਾਰ ਪ੍ਰਦਰਸ਼ਨ ਜਿਹੜਾ ਭਾਰਤੀ ਗੇਂਦਬਾਜ਼ੀ ਦੇ ਵੱਲੋਂ ਕੀਤਾ ਗਿਆ। ਔਰ ਭਾਰਤ ਹੁਣ ਜਿਹੜਾ ਭਲਕੇ ਮੈਚ ਹੋਣ ਵਾਲਾ ਹੈ, ਉਸ ਮੈਚ ਦੇ ਵਿੱਚ ਆਸਟ੍ਰੇਲੀਆ ਦੁਬਈ ਪਹੁੰਚੇਗੀ ਖੇਲਣ ਦੇ ਲਈ ਔਰ ਭਾਰਤ ਬੜੀ ਕਾਗਜ਼ਾਂ ਦੇ ਵਿੱਚ ਵੀ ਤਕੜੀ ਨਜ਼ਰ ਆ ਰਹੀ ਹੈ ਔਰ ਟੀਮ ਦੀ ਪਰਫਾਰਮੈਂਸ ਵਾਈਜ਼ ਵੀ ਕੱਲ ਸਾਡਾ ਜਿਹੜੇ ਟੌਪ ਆਰਡਰ ਸੀ ਨਹੀਂ ਚੱਲਿਆ, ਗਿੱਲ ਨਹੀਂ ਚੱਲਿਆ ਕੱਲ, ਰੋਹਿਤ ਸ਼ਰਮਾ ਨਹੀਂ ਚੱਲਿਆ, ਵਿਰਾਟ ਕੋਹਲੀ ਨਹੀਂ ਚੱਲਿਆ, ਪਰ ਉਸ ਦੇ ਬਾਵਜੂਦ ਵੀ ਭਾਰਤੀ ਟੀਮ ਦੇ ਵੱਲੋਂ ਸ਼ਾਨਦਾਰ ਖੇਡ ਦਿਖਾਉਂਦਿਆਂ ਮਿਡਲ ਆਰਡਰ ਦੇ ਵਿੱਚ ਆ ਕੇ ਅਕਸ਼ਰ ਪਟੇਲ ਨੇ ਸਕੋਰ ਮਾਰੇ, ਕੇ ਐਲ ਰਾਹੁਲ ਨੇ ਸਕੋਰ ਮਾਰੇ, ਸ਼੍ਰੇਅਸ ਅਈਅਰ ਨੂੰ ਨਹੀਂ ਭੁੱਲਿਆ ਜਾ ਸਕਦਾ, ਉਹਦੀ ਉਹਨੇ ਇੱਕ ਐਸੀ ਪਾਰੀ ਬਿਲਡ ਕੀਤੀ ਜਿਹਦੇ ਨਾਲ ਸਾਡੀ ਟੀਮ ਕੱਲ ਜਿੱਤਣ ਦੇ ਵਿੱਚ ਕਾਮਯਾਬ ਹੋ ਗਈ। ਸੋ ਸਾਰੇ ਹੀ ਦੇਸ਼ ਵਾਸੀਆਂ ਨੂੰ ਇਸ ਜਿੱਤ ਦੀ ਬਹੁਤ-ਬਹੁਤ ਵਧਾਈ ਔਰ ਭਲਕੇ ਸੈਮੀਫਾਈਨਲ ਹੋਣ ਵਾਲਾ ਹੈ ਆਸਟ੍ਰੇਲੀਆ ਦੇ ਨਾਲ ਔਰ ਅਸੀਂ ਵੀ ਉਮੀਦ ਇਹ ਕਰ ਰਹੇ ਸੀ ਕਿ ਆਸਟ੍ਰੇਲੀਆ ਦੇ ਨਾਲ ਸਾਡਾ ਮੈਚ ਜਿਹੜਾ ਸੈਮੀਫਾਈਨਲ ਦੇ ਵਿੱਚ ਹੀ ਹੋ ਜਾਏ, ਕਿਉਂਕਿ ਆਈ ਸੀ ਸੀ ਦੀ ਜਿੰਨੀਆਂ ਵੀ ਟਰੋਫੀਜ਼ ਹੁੰਦੀਆਂ ਨੇ, ਜਦੋਂ ਭਾਰਤ ਸੈਮੀਫਾਈਨਲ ਦੇ ਵਿੱਚ ਆਸਟ੍ਰੇਲੀਆ ਦੇ ਨਾਲ ਖੇਡਦਾ ਹੈ ਤੇ ਭਾਰਤ ਜਿੱਤ ਜਾਂਦਾ ਹੈ, ਜਦੋਂ ਭਾਰਤ ਫਾਈਨਲ ਦੇ ਵਿੱਚ ਆਸਟ੍ਰੇਲੀਆ ਦੇ ਨਾਲ ਖੇਡਦਾ ਹੈ ਤੇ ਸਮੀਕਰਨ ਹੋਰ ਹੋ ਜਾਂਦੇ ਆ। ਫਾਈਨਲ ਦੇ ਵਿੱਚ ਜਾ ਕੇ ਆਸਟ੍ਰੇਲੀਅਨ ਟੀਮ ਦਾ ਰੌ ਜਿਹੜਾ ਅਲੱਗ ਹੀ ਹੋ ਜਾਂਦਾ, ਫਿਰ ਉਹ ਕਿਸੇ ਨੂੰ ਨੇੜੇ ਨਹੀਂ ਲੱਗਣ ਦਿੰਦੇ। ਸੋ ਸਾਡੀ ਕੋਸ਼ਿਸ਼ ਇਹੀ ਸੀ ਕਿ ਭਾਰਤ ਆਸਟ੍ਰੇਲੀਆ ਦੇ ਨਾਲ ਸੈਮੀਫਾਈਨਲ ਖੇਲੇ ਔਰ ਕੱਲ ਸੈਮੀਫਾਈਨਲ ਹੋ ਰਿਹਾ, ਸੋ ਉਮੀਦ ਹੈ ਕਿ ਭਾਰਤ ਸੈਮੀਫਾਈਨਲ ਜਿੱਤ ਕੇ ਫਾਈਨਲ ਦੇ ਵਿੱਚ ਪਹੁੰਚੇਗੀ। ਸੋ ਹੁਣ ਜੇ ਖਬਰਾਂ ਵੱਲ ਵਧੀਏ ਤੇ ਖਬਰਾਂ ਦੇ ਵਿੱਚ ਦੁਨੀਆ ਦੀ ਖਬਰ ਦੀ ਜੇਕਰ ਗੱਲ ਕਰੀਏ ਤੇ ਟਰੰਪ ਔਰ ਜ਼ੇਲੈਂਸਕੀ ਦੇ ਵਿੱਚ ਜੋ ਤਿੱਖੀ ਬਹਿਸ ਹੋਈ ਸੀ ਉਹ ਪੂਰੀ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਸੀ ਔਰ ਉਸ ਬਹਿਸ ਤੋਂ ਬਾਅਦ ਕਿਤੇ ਨਾ ਕਿਤੇ ਤੀਸਰੀ ਵਰਲਡ ਵਾਰ ਵੱਲ ਵੀ ਧਿਆਨ ਦਿਵਾਉਣ ਦੀ ਕੋਸ਼ਿਸ਼ ਕੀਤੀ। ਡੋਨਲਡ ਟਰੰਪ ਨੇ ਕਿਹਾ ਕਿ ਜ਼ੇਲੈਂਸਕੀ ਦੇ ਵੱਲੋਂ ਜਿਸ ਤਰੀਕੇ ਦਾ ਵਿਵਹਾਰ ਕੀਤਾ ਜਾ ਰਿਹਾ, ਮਤਲਬ ਤੁਸੀਂ ਤੀਸਰੀ ਵਿਸ਼ਵ ਜੰਗ ਦੇ ਵੱਲ ਤੁਸੀਂ ਇਸ਼ਾਰਾ ਕਰ ਰਹੇ ਹੋ ਕਿ ਤੁਹਾਡਾ ਫੈਸਲਾ ਜਿਹੜਾ ਉਹ ਗਲਤ ਹੋ ਸਕਦਾ ਹੈ। ਉਸ ਤੋਂ ਬਾਅਦ ਇੱਕ ਸਿਖਰ ਸੰਮੇਲਨ ਹੋਣਾ ਸੀ, ਉਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਜ਼ੇਲੈਂਸਕੀ ਪਹੁੰਚੇ ਔਰ ਪੂਰੇ ਯੂਰਪ ਦੀਆਂ ਜਿੰਨੀਆਂ ਵੀ ਕੰਟਰੀਜ਼ ਨੇ, ਜੇਕਰ ਤੁਸੀਂ ਉਹਨਾਂ ਦਾ ਜ਼ਿਕਰ ਕਰੋ ਤੇ ਉਹਨਾਂ ਕੰਟਰੀਜ਼ ਦੇ ਵੱਲੋਂ ਬ੍ਰਿਟੇਨ ਹੋਵੇ, ਫਰਾਂਸ ਹੋਵੇ, ਇਹਨਾਂ ਨੇ ਸਾਰਿਆਂ ਨੇ ਥਾਪੜਾ ਦੇ ਦਿੱਤਾ ਜ਼ੇਲੈਂਸਕੀ ਨੂੰ ਕਿ ਸਾਰਾ ਯੂਰਪ ਜ਼ੇਲੈਂਸਕੀ ਦੇ ਨਾਲ ਖੜਾ ਹੈ। ਮਤਲਬ ਯੂਰਪ ਖੜਾ ਹੈ ਯੂਕਰੇਨ ਦੇ ਨਾਲ ਔਰ ਅਮਰੀਕਾ ਦੇ ਨਾਲ ਰਸ਼ੀਆ, ਔਰ ਹੋ ਸਕਦਾ ਕਿ ਆਉਣ ਵਾਲੇ ਟਾਈਮ ਦੇ ਉੱਪਰ ਚੀਨ ਵੀ ਖੜ ਜਾਏ। ਮਤਲਬ ਤੁਸੀਂ ਸਿੱਧੇ ਤਰੀਕੇ ਦੇ ਨਾਲ ਜੇ ਸਮੀਕਰਨ ਬਣਦੇ ਦੇਖੋ ਤੇ ਪੂਰੀ ਦੁਨੀਆ ਦੇ ਲਈ ਇਹ ਚੰਗੇ ਸੰਕੇਤ ਨਹੀਂ। ਜੇਕਰ ਯੂਰਪ ਇੱਕ ਪਾਸੇ ਹੋ ਗਿਆ ਯੂਕਰੇਨ ਦੇ ਨਾਲ ਔਰ ਦੂਸਰੇ ਪਾਸੇ ਰਸ਼ੀਆ ਦੇ ਨਾਲ ਜਿਸ ਤਰੀਕੇ ਦੇ ਸੰਬੰਧ ਇਸ ਟਾਈਮ ਬਣੇ ਹੋਏ ਨੇ ਡੋਨਲਡ ਟਰੰਪ ਦੇ, ਜਾਂ ਫਿਰ ਚੀਨ ਦੇ ਨਾਲ ਜਿੱਦਾਂ ਦੇ ਸੰਬੰਧ ਪਿਛਲੇ ਸਮਿਆਂ ਦੇ ਵਿੱਚ ਡੋਨਲਡ ਟਰੰਪ ਨੇ ਬਣਾਏ ਹੋਏ ਨੇ, ਸੋ ਯੂਰਪ ਪੂਰਾ ਮਿਲ ਕੇ ਵੀ ਸ਼ਾਇਦ ਅਮਰੀਕਾ ਔਰ ਰਸ਼ੀਆ ਦੇ ਨਾਲ ਨਾ ਲੜ ਸਕੇ, ਕਿਉਂਕਿ ਤੁਸੀਂ ਦੇਖੋ ਕਿ ਯੂਕਰੇਨ ਦੀ ਜਿਹੜੀ ਜੰਗ ਹੋ ਰਹੀ ਹੈ, ਉਸ ਜੰਗ ਦੇ ਵਿੱਚ ਅਮਰੀਕਾ ਯੂਕਰੇਨ ਦਾ ਹੁਣ ਤੱਕ ਸਾਥ ਦੇ ਰਿਹਾ ਸੀ, ਤਿੰਨ ਸੌ ਪੰਜਾਹ ਬਿਲੀਅਨ ਡਾਲਰ ਉਹਨਾਂ ਨੂੰ ਮਦਦ ਭੇਜੀ, ਉਸ ਤੋਂ ਇਲਾਵਾ ਉਹਨਾਂ ਨੂੰ ਹਥਿਆਰ ਭੇਜੇ, ਪਰ ਉਸ ਦੇ ਬਾਵਜੂਦ ਵੀ ਰੂਸ ਦੇ ਵੱਲੋਂ ਉਹਨਾਂ ਦੇ ਕਈ ਇਲਾਕਿਆਂ ਦੇ ਉੱਪਰ ਕਬਜ਼ਾ ਕਰ ਲਿਆ ਗਿਆ। ਪਰ ਜੇ ਅਮਰੀਕਾ ਯੂਕਰੇਨ ਦੇ ਉੱਪਰੋਂ ਹੱਥ ਚੱਕ ਲੈਂਦਾ ਹੈ ਤੇ ਯੂਕਰੇਨ ਬਹੁਤ ਜ਼ਿਆਦਾ ਲੰਬਾ ਸਮਾਂ ਨਹੀਂ ਲੜ ਸਕਦਾ। ਹਾਲਾਂਕਿ ਬ੍ਰਿਟੇਨ ਦਾ ਸਮਰਥਨ ਆ ਗਿਆ ਉਹਨਾਂ ਨੂੰ, ਉਹ ਉਹਦੇ ਵਿੱਚ ਉਹਨਾਂ ਨੂੰ ਫਰਾਂਸ ਦਾ ਸਮਰਥਨ ਆ ਗਿਆ, ਜਰਮਨੀ ਦਾ ਸਮਰਥਨ ਆ ਗਿਆ, ਵੱਡੇ ਮੁਲਕ ਨੇ, ਪਰ ਅਮਰੀਕਾ ਤੋਂ ਬਿਨਾਂ ਯੂਰਪ ਕਿੰਨਾ ਦੇਰ ਕਿੰਨੀ ਦੇਰ ਰੂਸ ਦੇ ਨਾਲ ਲੜ ਸਕਦਾ ਹੈ? ਸੋ ਇਹ ਹੁਣ ਪੂਰੀ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ। ਔਰ ਹਾਲਾਂਕਿ ਬ੍ਰਿਟੇਨ, ਫਰਾਂਸ ਔਰ ਯੂਕਰੇਨ ਦੇ ਵੱਲੋਂ ਇਹੀ ਕਿਹਾ ਗਿਆ ਸ਼ਿਖਰ ਸੰਮੇਲਨ ਦੇ ਵਿੱਚ ਜਦੋਂ ਜ਼ਿਕਰ ਹੋਇਆ, ਉਹਨਾਂ ਨੇ ਕਿਹਾ ਕਿ ਅਸੀਂ ਸ਼ਾਂਤੀ ਮਤਾ ਲੈ ਕੇ ਅਸੀਂ ਟਰੰਪ ਉਹਨਾਂ ਦੇ ਕੋਲ ਜਾਵਾਂਗੇ ਕਿ ਸ਼ਾਂਤੀ ਕਿਸ ਤਰੀਕੇ ਦੇ ਨਾਲ ਬਹਾਲ ਕੀਤੀ ਜਾ ਸਕਦੀ, ਉਹਦੇ ਤੇ ਸਾਨੂੰ ਚਰਚਾ ਕਰਨੀ ਚਾਹੀਦੀ ਹੈ। ਪਰ ਯੂਰਪ ਕਿੰਨੀ ਦੇਰ ਤੱਕ ਜ਼ੈਲੈਂਸਕੀ ਦੇ ਨਾਲ ਖੜਾ ਰਹਿੰਦਾ, ਉਹ ਆਉਣ ਵਾਲੇ ਟਾਈਮ 'ਚ ਦੇਖਣਾ ਹੋਏਗਾ। ਔਰ ਸਥਿਤੀਆਂ ਜਿਹੜੀਆਂ ਨੇ ਪੂਰੇ ਵਿਸ਼ਵ ਦੇ ਵਿੱਚ ਹੁਣ ਉਹ ਬਦਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਔਰ ਇਸ ਸਥਿਤੀ ਦੇ ਵਿੱਚ ਜਿੱਥੇ ਯੂਰਪ ਦੇ ਨਾਲ ਵੀ ਭਾਰਤ ਦੇ ਚੰਗੇ ਸੰਬੰਧ ਨੇ, ਜਰਮਨੀ ਦੇ ਨਾਲ ਚੰਗੇ ਸੰਬੰਧ ਨੇ, ਬ੍ਰਿਟੇਨ ਦੇ ਨਾਲ ਚੰਗੇ ਸੰਬੰਧ ਨੇ ਔਰ ਸਾਰੇ ਮੁਲਕਾਂ ਦੇ ਨਾਲ ਚੰਗੇ ਸੰਬੰਧ ਨੇ, ਜ਼ੈਲੈਂਸਕੀ ਦੇ ਨਾਲ ਵੀ ਤੁਸੀਂ ਜ਼ੈਲੈਂਸਕੀ ਦੀ ਪਿੱਠ ਦੇ ਉੱਪਰ ਥਾਪੜਾ ਦਿੰਦੇ ਹੋਏ ਤੁਸੀਂ ਪ੍ਰਧਾਨ ਮੰਤਰੀ ਮੋਦੀ ਦੀ ਉਹ ਫੋਟੋ ਵੀ ਦੇਖੀ ਹੋਏਗੀ। ਉਸ ਤੋਂ ਇਲਾਵਾ ਅਮਰੀਕਾ ਦੇ ਨਾਲ ਚੰਗੇ ਸੰਬੰਧ ਭਾਰਤ ਦੇ, ਰੂਸ ਦੇ ਨਾਲ ਜਦੋਂ ਪੂਰੀ ਦੁਨੀਆ ਲੜਾਈ ਯੂਕਰੇਨ ਦੇ ਨਾਲ ਹੋ ਰਹੀ ਹੈ, ਯੂਰਪ ਇੱਕ ਪਾਸੇ ਹੋ ਗਿਆ, ਸਾਰੀ ਸਾਰੇ ਦੁਨੀਆ ਦੇ ਲੋਕ ਕਹਿ ਰਹੇ ਨੇ ਕਿ ਅਸੀਂ ਸਾਥ ਨਹੀਂ ਦੇਵਾਂਗੇ ਰੂਸ ਦਾ, ਉਸ ਟਾਈਮ ਦੇ ਉੱਤੇ ਵੀ ਭਾਰਤ ਦੇ ਵੱਲੋਂ ਰੂਸ ਤੋਂ ਤੇਲ ਮੰਗਵਾਇਆ ਜਾ ਰਿਹਾ, ਭਾਰਤ ਨੇ ਰੂਸ ਦੇ ਨਾਲ ਸੰਬੰਧ ਖਰਾਬ ਨਹੀਂ ਕੀਤੇ। ਸੋ ਭਾਰਤ ਆਉਣ ਵਾਲੇ ਟਾਈਮ ਦੇ ਉੱਤੇ ਇੱਕ ਪਾਸੇ ਯੂਰਪ ਹੋ ਗਿਆ, ਇੱਕ ਪਾਸੇ ਰੂਸ ਔਰ ਅਮਰੀਕਾ ਹੋ ਗਿਆ, ਔਰ ਜਿੱਦਾਂ ਦੇ ਅਮਰੀਕਾ ਦੇ ਨਾਲ ਸੰਬੰਧ ਚੱਲ ਰਹੇ ਨੇ ਇਸ ਟਾਈਮ ਚੀਨ ਦੇ, ਸੋ ਜੇ ਇਹ ਸਾਰੇ ਮੁਲਕ ਇੱਕ ਪਾਸੇ ਹੋ ਜਾਂਦੇ, ਯੂਰਪ ਇੱਕ ਪਾਸੇ ਹੋ ਜਾਂਦਾ, ਹੁਣ ਸਥਿਤੀ ਇਹ ਬਣ ਗਈ ਕਿ ਭਾਰਤ ਕਿੱਧਰਲੇ ਪਾਸੇ ਖੜੇਗਾ। ਭਾਰਤ ਦੀ ਭਾਰਤ ਨੂੰ ਵੀ ਸਟੈਂਡ ਲੈਣਾ ਪਏਗਾ ਆਉਣ ਵਾਲੇ ਟਾਈਮ ਦੇ ਵਿੱਚ ਕਿ ਭਾਰਤ ਯੂਰਪ ਦੇ ਨਾਲ ਖੜਦਾ ਜਾਂ ਫਿਰ ਰੂਸ ਅਮਰੀਕਾ ਦੇ ਨਾਲ ਖੜਦਾ। ਸੋ ਸਥਿਤੀਆਂ ਜਿਹੜੀਆਂ ਬੜੀਆਂ ਖਤਰਨਾਕ ਇਸ ਟਾਈਮ ਵਰਲਡ ਵਾਰ ਵਾਲੀਆਂ ਬਣਦੀਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਉਮੀਦ ਇਹੀ ਹੈ ਕਿ ਸਾਰੇ ਮੁਲਕਾਂ ਦੀ ਕੋਸ਼ਿਸ਼ ਇਹ ਹੈ ਕਿ ਟਰੰਪ ਰੂਸ ਔਰ ਯੂਕਰੇਨ ਦਾ ਸਮਝੌਤਾ ਕਰਾਇਆ ਜਾਵੇ। ਹਾਲਾਂਕਿ ਲੜਾਈ ਯੂਕਰੇਨ ਔਰ ਰੂਸ ਦੀ ਸੀ, ਪਰ ਟਰੰਪ ਹੁਣਾਂ ਦੇ ਵੱਲੋਂ, ਅਮਰੀਕਾ ਦੇ ਵੱਲੋਂ ਜਿੱਦਾਂ ਦਾ ਪਿਛਲੇ ਟਾਈਮ ਦੇ ਵਿੱਚ ਜੋ ਤਿੱਖੀ ਬਹਿਸ ਹੋਈ ਹੈ ਵਾਈਟ ਹਾਊਸ ਦੇ ਵਿੱਚ, ਹੁਣ ਰੂਸ ਦੇ ਨਾਲ ਤਾਂ ਸਾਰੇ ਮੁਲਕਾਂ ਦੀ ਕੋਸ਼ਿਸ਼ ਤਾਂ ਇਹ ਹੋਏਗੀ ਕਿ ਯੂਕਰੇਨ ਦਾ ਰੂਸ ਦੇ ਨਾਲ ਸਮਝੌਤਾ ਬਾਅਦ ਚ ਕਰਾਓ ਭਰਾਵਾ, ਪਹਿਲਾਂ ਉਹਨੂੰ ਅਮਰੀਕਾ ਦੇ ਨਾਲ ਉਹਦਾ ਸਮਝੌਤਾ ਕਰਾਓ ਕਿ ਕਿਤੇ ਹੋਰ ਨਵਾਂ ਪੰਗਾ ਨਾ ਪੈ ਜਾਏ, ਕਿਉਂਕਿ ਉਹ ਵਿਅਕਤੀ ਐਸਾ ਹੈ, ਉਹ ਈਗੋ ਹਰਟ ਹੋ ਗਈ ਡੋਨਲਡ ਟਰੰਪ ਦੀ ਤੇ ਉਹ ਕੁਝ ਵੀ ਕਰ ਸਕਦਾ, ਕੋਈ ਵੀ ਫੈਸਲਾ ਲੈ ਸਕਦਾ। ਸੋ ਇਸ ਤਰੀਕੇ ਦਾ ਬੰਦਾ ਹੈ ਉਹ। ਔਰ ਇਸ ਕਰਕੇ ਹੁਣ ਕੋਸ਼ਿਸ਼ ਸਾਰਿਆਂ ਦੀ ਇਹੀ ਰਹੇਗੀ, ਯੂਰਪ ਦੀ ਵੀ ਕੋਸ਼ਿਸ਼ ਇਹ ਰਹੇਗੀ ਕਿ ਟਰੰਪ ਦੇ ਨਾਲ ਪਹਿਲਾਂ ਸਭ ਤੋਂ ਪਹਿਲਾਂ ਯੂਕਰੇਨ ਦੇ ਸੰਬੰਧ ਜਿਹੜੇ ਚੰਗੇ ਕਰਵਾਏ ਜਾਣ ਔਰ ਉਸ ਤੋਂ ਬਾਅਦ ਫਿਰ ਰੂਸ ਦੇ ਨਾਲ ਵੀ ਸੰਬੰਧ ਚੰਗੇ ਹੋਣਗੇ। ਸੋ ਇਹ ਜਿਹੜੀ ਸਥਿਤੀ ਹੈ ਉਹ ਪਰ ਪੂਰੇ ਵਿਸ਼ਵ ਦੇ ਲਈ ਇਹ ਸਥਿਤੀ ਚੰਗੀ ਨਜ਼ਰ ਨਹੀਂ ਆ ਰਹੀ, ਸੋ ਇਹ ਚੰਗੀ ਹੋਣੀ ਜ਼ਰੂਰੀ ਹੈ। ਇੱਕ ਖਬਰ, ਅੱਜ ਇੱਕ ਕੈਬਨਿਟ ਦੀ ਬੈਠਕ ਹੋਣ ਜਾ ਰਹੀ ਹੈ। ਸੀਐਮ ਭਗਵੰਤ ਮਾਨ ਦੇ ਰਿਹਾਇਸ਼ ਤੇ ਗਿਆਰਾਂ ਵਜੇ ਇਹ ਬੈਠਕ ਹੋਏਗੀ। ਇਸ ਬੈਠਕ ਦੇ ਵਿੱਚ ਬਜਟ ਸੈਸ਼ਨ ਨੂੰ ਲੈ ਕੇ ਤਰੀਕ ਜਿਹੜੀ ਹੈ ਉਹਦੇ ਤੇ ਮੋਹਰ ਲੱਗ ਸਕਦੀ ਹੈ ਔਰ ਉਮੀਦ ਹੈ ਕਿ ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਕਿ ਮਾਰਚ ਦੇ ਮੱਧ ਤੱਕ ਬਜਟ ਸੈਸ਼ਨ ਜਿਹੜਾ ਸਰਕਾਰ ਦੇ ਵੱਲੋਂ ਸੱਦਿਆ ਜਾ ਸਕਦਾ। ਔਰ ਮਾਨ ਸਰਕਾਰ ਇਸ ਟਾਈਮ ਦੋ ਹਜ਼ਾਰ ਸਤਾਈ ਨੂੰ ਧਿਆਨ ਦੇ ਵਿੱਚ ਰੱਖਦਿਆਂ ਤੜਾਤੜ ਫੈਸਲੇ ਸਰਕਾਰ ਦੇ ਵੱਲੋਂ ਲਏ ਜਾ ਰਹੇ ਨੇ। ਸਾਰੇ ਮੰਤਰੀ ਸੜਕਾਂ ਦੇ ਉੱਤੇ ਉਤਾਰ ਦਿੱਤੇ ਨੇ, ਸਾਰੇ ਵਿਧਾਇਕਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ। ਸੋ ਹਰੇਕ ਖੇਤਰ ਦੇ ਵਿੱਚ ਪੰਜਾਬ ਸਰਕਾਰ ਜਿਹੜੀ ਹੈ ਇਸ ਟਾਈਮ ਕੰਮ ਕਰਦੀ ਨਜ਼ਰ ਆ ਰਹੀ ਹੈ। ਔਰ ਜਿੱਥੇ ਚਾਰ ਚਾਰ ਮਹੀਨੇ ਕੈਬਨਿਟ ਦੀ ਬੈਠਕ ਨਹੀਂ ਸੀ ਹੁੰਦੀ, ਤੁਸੀਂ ਦੇਖੋ ਕਿ ਇਸੇ ਮਹੀਨੇ ਦੇ ਵਿੱਚ ਜਿਹੜੀ ਪਿਛਲੇ ਮਹੀਨੇ ਦੇ ਵਿੱਚ ਦੋ ਬੈਠਕਾਂ ਹੋਈਆਂ ਔਰ ਹੁਣ ਮਾਰਚ ਸ਼ੁਰੂ ਹੋਇਆ, ਅੱਜ ਫਿਰ ਦੋ ਦੋ ਮਾਰਚ ਹੈ ਔਰ ਅੱਜ ਫਿਰ ਤਿੰਨ ਮਾਰਚ ਨੂੰ ਬੈਠਕ ਜਿਹੜੀ ਹੈ ਸੱਦ ਲਈ ਗਈ ਹੈ ਔਰ ਤਿੰਨ ਮਾਰਚ ਦੀ ਬੈਠਕ ਤੋਂ ਬਾਅਦ ਹੁਣ ਬਜਟ ਸੈਸ਼ਨ ਸੱਦਣ ਦੀ ਤਿਆਰੀ ਕੀਤੀ ਜਾ ਰਹੀ ਹੈ। ਸੋ ਲਗਾਤਾਰ ਸਰਕਾਰ ਦੇ ਵੱਲੋਂ ਫੈਸਲੇ ਲਏ ਜਾ ਰਹੇ ਨੇ ਕਿ ਦੋ ਹਜ਼ਾਰ ਸਤਾਈ ਦੀਆਂ ਤਿਆਰੀਆਂ ਔਰ ਲੋਕਾਂ ਨੂੰ ਜਲਦ ਤੋਂ ਜਲਦ ਜਿਹੜੇ ਉਹਨਾਂ ਦੇ ਰੁਕੇ ਹੋਏ ਕੰਮ ਆ ਕਿ ਇਲੈਕਸ਼ਨ ਦੇ ਵਿੱਚ ਉਹ ਮੁੱਦਾ ਨਾ ਬਣ ਜਾਏ, ਉਹਨਾਂ ਨੂੰ ਕਰਵਾਉਣ ਦੇ ਲਈ ਲਗਾਤਾਰ ਮੀਟਿੰਗਾਂ ਤੇ ਮੀਟਿੰਗਾਂ ਕੀਤੀਆਂ ਜਾ ਰਹੀਆਂ। ਔਰ ਸਨਅਤਕਾਰਾਂ ਦੇ ਲਈ ਅੱਜ ਇਸ ਕੈਬਨਿਟ ਬੈਠਕ ਦੇ ਵਿੱਚ ਕੋਈ ਵੱਡੇ ਫੈਸਲੇ ਲਏ ਜਾ ਸਕਦੇ, ਉਹਨਾਂ ਨੂੰ ਰਾਹਤ ਜਿਹੜੀ ਹੈ ਉਹ ਮਿਲ ਸਕਦੀ ਹੈ, ਐਸੇ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਸਾਹਮਣੇ ਆ ਰਹੀਆਂ ਨੇ। ਪਰ ਅੱਜ ਦੀ ਕੈਬਨਿਟ ਬੈਠਕ ਦੇ ਵਿੱਚ ਕਿਹੜੇ-ਕਿਹੜੇ ਫੈਸਲੇ ਲਏ ਜਾਂਦੇ ਨੇ, ਕਿਹੜੇ-ਕਿਹੜੇ ਮੁੱਦਿਆਂ ਦੇ ਉੱਪਰ ਚਰਚਾ ਹੋਏਗੀ, ਇਹ ਸਾਰੇ ਦਿਨ ਚਰਚਾ ਦਾ ਵਿਸ਼ਾ ਰਹੇਗਾ। ਔਰ ਅੱਜ ਸੀਐਮ ਭਗਵੰਤ ਮਾਨ ਹੋਣਾ ਦੇ ਵੱਲੋਂ ਕਿਸਾਨਾਂ ਦੇ ਨਾਲ ਵੀ ਇੱਕ ਬੈਠਕ ਕੀਤੀ ਜਾਏਗੀ, ਕਿਉਂਕਿ ਪੰਜ ਮਾਰਚ ਨੂੰ ਅਸੀਂ ਤੁਹਾਨੂੰ ਦੱਸਿਆ ਸੀ ਕਿ ਪੰਜ ਮਾਰਚ ਨੂੰ ਐਸਕੇਐਮ ਦੇ ਵੱਲੋਂ ਟਰੈਕਟਰ ਟਰਾਲੀ ਮਾਰਚ ਜਿਹੜੇ ਪੱਕਾ ਮੋਰਚਾ ਲਗਾਉਣ ਦੇ ਲਈ ਚੰਡੀਗੜ੍ਹ ਦੇ ਵੱਲ ਕੂਚ ਕਰਨਗੇ। ਸੀਐਮ ਰਿਹਾਇਸ਼ ਦੇ ਉੱਤੇ ਜਾ ਕੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ ਕਿ ਜੋ ਪੰਜਾਬ ਸਰਕਾਰ ਦੇ ਵੱਲੋਂ ਵਾਅਦੇ ਕੀਤੇ ਗਏ ਸੀ ਸਾਡੇ ਨਾਲ, ਉਹਨਾਂ ਵਾਅਦਿਆਂ ਨੂੰ ਪੂਰਾ ਕਰੋ। ਜਿਹੜੇ ਕੇਂਦਰ ਦੇ ਕਰਨ ਵਾਲੇ ਉਹ ਕੇਂਦਰ ਤੋਂ ਕਰਵਾਵਾਂਗੇ, ਪਰ ਜਿਹੜੇ ਵਾਅਦੇ ਪੰਜਾਬ ਸਰਕਾਰ ਦੇ ਵੱਲੋਂ ਕੀਤੇ ਗਏ ਸੀ ਉਹਨਾਂ ਵਾਅਦਿਆਂ ਨੂੰ ਪੂਰਾ ਕੀਤਾ ਜਾਵੇ ਔਰ ਪੰਜਾਬ ਦੀਆਂ ਜਿਹੜੇ ਜ਼ਿੰਮੇਵਾਰੀਆਂ ਨੇ ਉਹਨਾਂ ਨੂੰ ਉਸੇ ਤਰੀਕੇ ਨਾਲ ਨਿਭਾਇਆ ਜਾਵੇ। ਕਿਸਾਨਾਂ ਦੇ ਉੱਪਰ ਪਰਚੇ ਜਿਹੜੇ ਕੀਤੇ ਉਹਦੇ ਉੱਤੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਕਈ ਤਰ੍ਹਾਂ ਦੇ ਐਸੇ ਮੁੱਦੇ ਕਿਸਾਨਾਂ ਦੇ, ਉਹਨਾਂ ਦੇ ਵੱਲੋਂ ਪੰਜ ਮਾਰਚ ਦਾ ਐਲਾਨ ਕੀਤਾ ਗਿਆ ਸੀ ਕਿ ਅਸੀਂ ਕੂਚ ਕਰਾਂਗੇ ਚੰਡੀਗੜ੍ਹ ਵੱਲ। ਪਰ ਉਸ ਤੋਂ ਪਹਿਲਾਂ ਹੀ ਅੱਜ ਸੀਐਮ ਭਗਵੰਤ ਮਾਨ ਹੋਣਾ ਦੇ ਵੱਲੋਂ ਉਹਨਾਂ ਦੇ ਨਾਲ ਕਿਸਾਨਾਂ ਦੇ ਨਾਲ ਵੀ ਇੱਕ ਬੈਠਕ ਕੀਤੀ ਜਾਏਗੀ ਔਰ ਬੈਠਕ ਦੇ ਵਿੱਚ ਕੋਸ਼ਿਸ਼ ਇਹੀ ਰਹਿਣ ਵਾਲੀ ਹੈ ਸੀਐਮ ਭਗਵੰਤ ਮਾਨ ਹੋਣਾ ਦੀ ਕਿ ਇਸ ਬੈਠਕ ਦੇ ਵਿੱਚ ਕਿਸਾਨਾਂ ਦੇ ਨਾਲ ਸਮਝੌਤੇ ਹੋਣ ਔਰ ਜਿਹੜਾ ਅੰਦੋਲਨ ਹੈ ਉਹ ਕੇਂਦਰ ਵੱਲੋਂ ਹਟ ਕੇ ਕਿਤੇ ਪੰਜਾਬ ਸਰਕਾਰ ਦੇ ਉੱਪਰ ਨਾ ਪੈ ਜਾਏ। ਉਹਦੇ ਤੇ ਵੀ ਨਿਗਾਹਾਂ ਰਹਿਣਗੀਆਂ ਕਿ ਕਿਸਾਨਾਂ ਦੀਆਂ ਮੰਗਾਂ ਜਿੱਥੇ ਤੱਕ ਹੱਦ ਤੱਕ ਮੰਨੀਆਂ ਜਾ ਸਕਦੀਆਂ ਨੇ ਔਰ ਨੈਗੋਸ਼ੀਏਟ ਵੀ ਕਰਨ ਦੀ ਕੋਸ਼ਿਸ਼ ਸ਼ਾਇਦ ਹੋ ਸਕਦਾ ਕੀਤੀ ਜਾਵੇ ਵੀ ਹਾਂ ਵੀ ਤੁਸੀਂ ਥੋੜ੍ਹਾ ਜਿਹਾ ਇੰਨਾ ਕੁ ਹੁਣ ਕਰ ਦਿੰਦੇ ਹਾਂ, ਇੰਨਾ ਕੁ ਫਿਰ ਕਰ ਦਿਆਂਗੇ। ਕੁਛ ਅੱਜ ਬੈਠਕ ਦੇ ਵਿੱਚ ਕੀ ਕੁਛ ਖਾਸ ਰਹਿੰਦਾ ਉਹ ਦੇਖਣਾ ਹੋਏਗਾ। ਔਰ ਇਸ ਤੋਂ ਇਲਾਵਾ ਅੱਜ ਦਾ ਜਿਹੜਾ ਮੈਚ ਹੈ ਉਹ ਤੁਹਾਨੂੰ ਦੱਸ ਦਈਏ ਕਿ ਨਹੀਂ ਹੋਣਾ ਤੁਸੀਂ ਮੈਚ, ਕਿਉਂਕਿ ਅਸੀਂ ਸਾਡੀ ਆਈਸੀਸੀ ਚੈਂਪੀਅਨਸ ਟਰੋਫੀ ਦੀ ਜਿਹੜੀ ਸੀਰੀਜ਼ ਚੱਲ ਰਹੀ ਹੈ, ਅੱਜ ਦਾ ਕੋਈ ਵੀ ਮੈਚ ਨਹੀਂ ਹੈ। ਕੱਲ੍ਹ ਇੱਕ ਸੈਮੀਫਾਈਨਲ ਹੋਏਗਾ ਭਲਕੇ ਭਾਰਤ ਔਰ ਆਸਟ੍ਰੇਲੀਆ ਦੇ ਵਿਚਕਾਰ ਔਰ ਇੱਕ ਪੰਜ ਤਰੀਕ ਨੂੰ ਸੈਮੀਫਾਈਨਲ ਹੋਏਗਾ ਉਸ ਦੇ ਵਿੱਚ ਸਾਊਥ ਅਫਰੀਕਾ ਔਰ ਨਿਊਜ਼ੀਲੈਂਡ ਦੇ ਵਿਚਕਾਰ। ਜਿਹੜਾ ਭਾਰਤ ਤੇ ਆਸਟ੍ਰੇਲੀਆ ਵਾਲਾ ਮੈਚ ਹੈ, ਉਹ ਦੁਬਈ ਦੇ ਵਿੱਚ ਖੇਲਿਆ ਜਾਏਗਾ ਔਰ ਦੂਸਰਾ ਮੈਚ ਪਾਕਿਸਤਾਨ ਦੇ ਵਿੱਚ ਹੀ ਹੋਏਗਾ। ਸੋ ਕੱਲ੍ਹ ਨੂੰ ਮਿਲਾਂਗੇ ਔਰ ਚਰਚਾ ਕਰਾਂਗੇ ਆਈਸੀਸੀ ਚੈਂਪੀਅਨਸ ਟਰੋਫੀ ਦੇ ਵਿੱਚ ਭਾਰਤ ਦੀ ਟੀਮ ਕਿੱਦਾਂ ਦੀ ਰਹਿਣ ਵਾਲੀ ਹੈ ਔਰ ਟੀਮ ਦਾ ਉਤਸ਼ਾਹ ਵਧਾਉਣ ਦੇ ਲਈ ਭਾਰਤੀਆਂ ਦੇ ਵੱਲੋਂ ਕਿੱਦਾਂ ਕਿੱਦਾਂ ਦੇ ਕਮੈਂਟ ਕੀਤੇ ਜਾ ਰਹੇ ਨੇ, ਉਹਨਾਂ ਤੇ ਚਰਚਾ ਕਰਾਂਗੇ। ਸੋ ਇਹ ਸੀ ਅੱਜ ਦੀਆਂ ਉਹ ਤਮਾਮ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।